ਆਹ ਆਲੂ ਲਏ ਨੇ ਆਪਾਂ, ਚਾਰ ਪੰਜ ਆਲੂ ਨੇ ਉਬਲੇ ਹੋਏ, ਤੇ ਇਹਨੂੰ ਆਪਾਂ ਪਹਿਲਾਂ ਛਿੱਲ ਲਵਾਂਗੇ। ਆਹ ਛਿੱਲ ਲਵਾਂਗੇ। ਜੇ ਤੁਸੀਂ ਹੱਥ ਨਾਲ ਛਿੱਲਣਾ ਚਾਹੁੰਦੇ ਤੇ ਹੱਥ ਨਾਲ ਵੀ ਛਿੱਲ ਸਕਦੇ ਹੋ। ਮੈਂ ਨਾਈਫ ਨਾਲ ਹੀ ਛਿੱਲਦੀ ਹਾਂ, ਇਹਦੇ ਨਾਲ ਮੈਨੂੰ ਕੀ ਹੁੰਦਾ ਕਿ ਸੌਖਾ ਹੋ ਜਾਂਦਾ ਹੈ। ਇਹਨੂੰ ਛਿੱਲ ਲੈਣਾ। ਆਪਾਂ ਨੇ ਆਲੂ ਸਾਰੇ ਛਿੱਲ ਲਏ ਨੇ। ਹੁਣ ਇਹਦੀ ਆਪਾਂ ਛਿੱਲਾਂ ਕੱਢ ਦੇਵਾਂਗੇ ਸਾਰੇ ਆਪਣੇ ਜਿਹੜੇ। ਹੁਣ ਮੈਂ ਲੈ ਲਿਆ ਇੱਥੇ ਬਾਉਲ। ਬਾਉਲ ਦੇ ਵਿੱਚ ਆਪਾਂ ਆਲੂਆਂ ਨੂੰ ਪਹਿਲੇ ਆਪਾਂ ਲੈ ਲਵਾਂਗੇ। ਆਹ ਕੱਦੂਕਸ ਲੈ ਲਿਆ ਮੈਂ। ਤੇ ਬਰੀਕ ਵਾਲੀ ਸਾਈਡ ਤੋਂ ਆਪਾਂ ਨੇ ਆਲੂ ਨੂੰ ਇਸ ਤਰੀਕੇ ਨਾਲ ਗ੍ਰੇਟ ਕਰ ਲੈਣਾ ਹੈ। ਗ੍ਰੇਟ ਕਰਨ ਨਾਲ ਕੀ ਹੋਏਗਾ ਕਿ ਕੋਈ ਇਹਦੇ ਵਿੱਚ ਗੁਠਲੀ ਵਗੈਰਾ ਨਹੀਂ ਬਣੇਗੀ ਤੇ ਜਿਹੜੀ ਆਪਣੀ ਪਰੌਂਠੇ ਨੇ ਵਧੀਆ ਬਣ ਕੇ ਤਿਆਰ ਹੋਣਗੇ। ਤੇ ਜੇ ਇਹਦੇ ਵਿੱਚ ਗੁਠਲੀ ਰਹਿ ਗਈ ਤੇ ਆਲੂ ਦੇ ਜਿਹੜੇ ਪਰਾਂਠੇ ਨੇ ਉਹ ਫਟ ਜਾਂਦੇ ਨੇ ਤੇ ਉਹ ਦੇਖਣ 'ਚ ਵੀ ਨਹੀਂ ਸੋਹਣੇ ਲੱਗਦੇ ਤੇ ਖਾਣ 'ਚ ਵੀ ਵਧੀਆ ਨਹੀਂ ਲੱਗਦੇ। ਤੇ ਇਸ ਤਰੀਕੇ ਨਾਲ ਨਾ ਆਪਾਂ ਨੇ ਆਲੂ ਨੂੰ ਗ੍ਰੇਟ ਕਰ ਲੈਣਾ ਹੈ। ਬਰੀਕ ਵਾਲੀ ਸਾਈਡ ਤੋਂ ਆਪਾਂ ਨੇ ਗ੍ਰੇਟ ਕਰਨਾ ਹੈ। ਆ ਦੇਖੋ, ਕਿੰਨੇ ਵਧੀਆ ਆਪਣੇ ਆਲੂ ਗ੍ਰੇਟ ਹੋ ਜਾਂਦੇ ਨੇ। ਤੇ ਇਹ ਰੈਸਪੀ ਸਾਰਿਆਂ ਨੂੰ ਬਹੁਤ ਹੀ ਪਸੰਦ ਆਏਗੀ, ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਬਣਾਉਣੀ ਵੀ ਸੌਖੀ ਹੈ ਤੇ ਖਾਣ ਦੇ ਵਿੱਚ ਬਹੁਤ ਹੀ ਸਵਾਦ ਲੱਗਦੀ ਹੈ। ਤਾਂ ਸਾਰੇ ਆਲੂ ਨੂੰ ਆਪਾਂ ਨੇ ਗ੍ਰੇਟ ਕਰ ਲੈਣਾ ਇਹਦੇ ਵਿੱਚ। ਜੇ ਤੁਸੀਂ ਫੈਮਿਲੀ ਵੱਡੀ ਹੈ ਤੁਹਾਡੀ ਤੇ ਜ਼ਿਆਦਾ ਕੁਆਂਟੀਟੀ 'ਚ ਬਣਾਉਣਾ ਚਾਹੁੰਦੇ ਹੋ ਤੇ ਤੁਸੀਂ ਵੱਧ ਵੀ ਬਣਾ ਸਕਦੇ ਹੋ। ਤੇ ਮੈਂ ਇਹਨੂੰ ਬਣਾ ਰਹੀ ਹਾਂ ਸਿਰਫ ਇੱਕ ਕੌਲੀ ਮੈਦੇ ਨਾਲ ਹੀ ਬਣਾਵਾਂਗੇ ਆਪਾਂ। ਆਹ ਦੇਖੋ, ਆਲੂ ਆਪਣੇ ਗ੍ਰੇਟ ਹੋ ਗਏ ਨੇ ਤੇ ਸਾਰਾ ਆਪਾਂ, ਤੇ ਹੁਣ ਮੈਂ ਵਿੱਚ ਪਾਵਾਂਗੀ ਮੈਦਾ। ਤੇ ਮੈਦਾ ਜਿਹੜਾ ਮੈਂ ਇੱਕ ਕੌਲੀ ਪਾ ਰਹੀ ਹਾਂ, ਇੱਕ ਕੌਲੀ ਪੂਰੀ ਨਹੀਂ ਹੈਗੀ, ਥੋੜਾ ਜਿਹਾ ਘੱਟ ਹੈ। ਤੇ ਆਪਾਂ ਨੇ ਸਾਰੇ ਮੈਦੇ ਦੇ ਵਿੱਚ ਪਾ ਦੇਣਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਨਮਕ ਜਿਹੜਾ ਆਪਾਂ ਪਾਵਾਂਗੇ, ਸਵਾਦ ਅਨੁਸਾਰ ਪਾਵਾਂਗੇ। ਇੱਕ ਚਮਚਾ ਮੈਂ ਲੂਣ ਪਾ ਰਹੀ ਹਾਂ ਇਹਦੇ ਵਿੱਚ। ਤੇ ਹਲਦੀ ਆਪਾਂ ਨੇ ਪਾਣੀ ਨਹੀਂ ਹੈਗੀ।
ਤੇ ਨਾਲ ਹੀ ਮੈਂ ਇਹਦੇ ਵਿੱਚ ਪਾ ਦੇਵਾਂਗੀ ਚਿਲੀ ਫਲੇਕਸ। ਆ ਮੇਰੇ ਕੋਲ ਛੋਟੇ ਛੋਟੇ ਪਾਊਚ ਪਏ ਸੀ ਚਿਲੀ ਫਲੇਕਸ ਦੇ, ਉਹ ਮੈਂ ਇਹਦੇ ਵਿੱਚ ਪਾ ਦਿੱਤੇ ਨੇ। ਤੇ ਨਾਲ ਹੀ ਮੈਂ ਪਾ ਦਵਾਂਗੀ ਓਰੀਗੈਨੋ। ਇਹਦਾ ਜਿਹੜਾ ਟੇਸਟ ਹੈ ਬਹੁਤ ਹੀ ਵਧੀਆ ਜਿਹਾ ਆ ਜਾਂਦਾ ਹੈ। ਆ ਥੋੜਾ ਹੀ ਬਿਲਕੁਲ ਮੈਂ ਅਜਵਾਇਣ ਲੈ ਰਹੀ ਹਾਂ, ਇਹਨੂੰ ਮੈਂ ਹਲਕਾ ਜਿਹਾ ਕ੍ਰਸ਼ ਕਰਕੇ ਪਾ ਦਵਾਂਗੇ। ਤੇ ਹੁਣ ਨਾਲ ਹੀ ਮੈਂ ਪਾ ਦਵਾਂਗੀ 1 ਚਮਚ ਦੇਸੀ ਘਿਓ। ਇਹਦੇ ਨਾਲ ਜਿਹੜੇ ਆਪਣੇ ਪਰੌਂਠੇ ਸੌਫਟ ਬਣ ਕੇ ਤਿਆਰ ਹੋਣਗੇ ਤੇ ਸਵਾਦ ਵੀ ਲੱਗਣਗੇ। ਤੇ ਹੁਣ ਆਪਾਂ ਇਹਨੂੰ ਗੁੰਨ ਲਵਾਂਗੇ। ਇਹ ਗੁੰਨਣ ਲਈ ਆਪਾਂ ਨੇ ਪਾਣੀ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕਰਨਾ ਹੈਗਾ, ਬਸ ਇਹਨਾਂ ਆਲੂਆਂ ਦੇ ਨਾਲ ਹੀ ਆਪਾਂ ਨੇ ਡੋ ਨੂੰ ਤਿਆਰ ਕਰ ਲੈਣਾ ਹੈ। ਇਸੇ ਤਰ੍ਹਾਂ ਹੀ ਆਪਾਂ ਨੇ ਡੋ ਤਿਆਰ ਕਰ ਲੈਣਾ। ਪਾਣੀ ਆਪਾਂ ਨੇ ਬਿਲਕੁਲ ਵੀ ਨਹੀਂ ਪਾਣਾ ਹੈਗਾ ਇਹਦੇ ਵਿੱਚ। ਤੇ ਜੇ ਤੁਹਾਨੂੰ ਲੱਗਦਾ ਤੁਹਾਡੇ ਆਲੂ ਵੀ ਜ਼ਿਆਦਾ ਲੂਜ਼ ਹੋ ਗਏ ਨੇ, ਵੀ ਜੇ ਪਾਣੀ ਛੱਡ ਰਹੇ ਨੇ ਆਲੂ, ਫਿਰ ਤੁਸੀਂ ਇਹਦੇ ਵਿੱਚ ਮੈਦਾ ਹੋਰ ਪਾ ਸਕਦੇ ਹੋ। ਤੇ ਆਪਾਂ ਵੈਸੇ ਤੇ ਬਿਨਾਂ ਪਾਣੀ ਤੋਂ ਹੀ ਇਹਨੂੰ ਗੁੰਨਣਾ ਹੈ, ਤਾਂ ਹੀ ਆਪਣੇ ਪਰੌਂਠੇ ਜਿਹੜੇ ਨੇ ਵਧੀਆ ਬਣ ਕੇ ਤਿਆਰ ਹੋਣਗੇ। ਤੇ ਮੈਦਾ ਵੀ ਆਪਾਂ ਉਸ ਹਿਸਾਬ ਨਾਲ ਲਵਾਂਗੇ, ਜਿੱਦਾਂ ਆਪਾਂ ਨੇ ਆਲੂ ਲੈਣੇ ਆ ਉਸ ਹਿਸਾਬ ਨਾਲ ਹੀ ਆਪਾਂ ਨੇ ਮੈਦਾ ਲੈਣਾ ਹੈ। ਇਹ ਨਾ ਹੋਵੇ ਕਿ ਆਪਣੇ ਆਲੂ ਜ਼ਿਆਦਾ ਹੋ ਜਾਣ ਤੇ ਮੈਦਾ ਆਪਣਾ ਘੱਟ ਹੋਵੇ। ਹੁਣ ਥੋੜੀ ਦੇਰ ਬਾਅਦ ਕੀ ਹੋਏਗਾ ਕਿ ਇਹ ਜਿਹੜਾ ਨਾ ਆਪਾਂ ਨੇ ਇਹ 'ਚ ਲੂਣ ਪਾਇਆ, ਇਹ ਡੋ ਆਟੋਮੈਟਿਕ ਆਪਣੇ ਆਪ ਹੀ ਢਿੱਲਾ ਹੋ ਜਾਏਗਾ। ਇਸ ਕਰਕੇ ਆਪਾਂ ਨੇ ਬਿਲਕੁਲ ਵੀ ਪਾਣੀ ਦਾ ਇਸਤੇਮਾਲ ਨਹੀਂ ਕਰਨਾ ਇਹਦੇ ਵਿੱਚ। ਹੁਣ ਤੁਸੀਂ ਦੇਖ ਹੀ ਸਕਦੇ ਹੋ, ਮੈਂ ਇਹਦੇ ਵਿੱਚ ਬਿਲਕੁਲ ਵੀ ਪਾਣੀ ਦਾ ਇਸਤੇਮਾਲ ਨਹੀਂ ਕੀਤਾ ਤੇ ਆਪਣਾ ਕਿੰਨਾ ਸੋਹਣਾ ਡੋ ਬਣ ਕੇ ਤਿਆਰ ਹੋ ਗਿਆ। ਤੇ ਆ ਦੇਖੋ, ਬਿਲਕੁਲ ਹੀ ਹਾਰਡ ਆਪਣਾ ਡੋ ਬਣ ਕੇ ਤਿਆਰ ਹੋਇਆ। ਤੇ ਜਦੋਂ ਆਪਾਂ ਇਹਦੇ ਪਰੌਂਠੇ ਬਣਾਵਾਂਗੇ ਤੇ ਬਹੁਤ ਹੀ ਵਧੀਆ ਬਣ ਕੇ। 3 ਮਿੰਟ ਵਾਸਤੇ ਆਪਾਂ ਨੇ ਇਹਨੂੰ ਢੱਕ ਕੇ ਇਸ ਤਰ੍ਹਾਂ ਰੱਖ ਦਿੱਤਾ ਹੈ ਤਾਂ ਕਿ ਜਿਹੜਾ ਆਪਣਾ ਡੋ ਹੈ ਉਹ ਚੰਗੀ ਤਰ੍ਹਾਂ ਸੈੱਟ ਹੋ ਜੇ। ਤੇ ਆਪਾਂ ਹੁਣ ਤਵਾ ਲੈ ਲਿਆ, ਇਹਨੂੰ ਆਪਾਂ ਗੈਸ ਦੇ ਉੱਤੇ ਰੱਖ ਦਾਂਗੇ। ਗੈਸ ਨੂੰ ਕਰ ਦਾਂਗੇ ਔਨ ਤਾਂ ਕਿ ਜਿਹੜਾ ਆਪਣਾ ਤਵਾ ਛੇਤੀ ਗਰਮ ਹੋ ਜਾਵੇ।
ਤੇ ਨਾਲ ਆਪਾਂ ਘਿਓ ਵੀ ਕੱਢ ਲਿਆ ਤੇ ਜਿਹੜਾ ਵੀ ਆਪਾਂ ਨੂੰ ਸਮਾਨ ਚਾਹੀਦਾ ਆਪਾਂ ਨੇ ਤਿਆਰ ਕਰ ਲਿਆ। ਤੇ ਆਪਣਾ ਡੋ ਵੀ ਆਪਾਂ ਚੈੱਕ ਕਰ ਲੈਂਦੇ ਆ। ਤੇ ਪਹਿਲਾਂ ਆਪਾਂ ਪਲੇਟਫਾਰਮ ਨੂੰ ਸਾਫ਼ ਕਰ ਲੈਂਦੇ ਆ। ਤੇ ਆਪਾਂ ਪਹਿਲਾਂ ਪਲੇਟਫਾਰਮ ਸਾਫ਼ ਕਰ ਲੈਂਦੇ ਹਾਂ ਜਿਹਦੇ ਉੱਤੇ ਆਪਾਂ ਨੇ ਰੋਟੀ ਬਣਾਉਣੀ ਹੈ। ਤੇ ਹੁਣ ਇਹਦੇ ਉੱਤੇ ਮੈਂ ਸੁੱਕਾ ਕੱਪੜਾ ਮਾਰ ਦੇਣੀ ਹੈ। ਤੇ ਪਲੇਟਫਾਰਮ ਜਿਹੜਾ ਆਪਣਾ ਸਾਫ਼ ਹੋ ਗਿਆ। ਥੋੜ੍ਹਾ ਇੱਥੋਂ ਵੀ ਆਪਾਂ ਸਾਫ਼ ਕਰ ਲੈਂਦੇ ਹਾਂ। ਚਲੋ ਜੀ, ਆਪਾਂ ਹੁਣ ਦੇਖ ਲੈਂਦੇ ਹਾਂ ਕਿ ਸਾਡਾ ਜਿਹੜਾ ਡੋ ਹੈ ਸੈੱਟ ਹੋ ਚੁੱਕਿਆ ਹੈ। ਬਹੁਤ ਹੀ ਵਧੀਆ ਆਪਣਾ ਡੋ ਤਿਆਰ ਹੈ, ਬਹੁਤ ਹੀ ਸੌਫਟ ਵੀ ਹੈ। ਤੇ ਹੁਣ ਆਪਾਂ ਇਹਨੂੰ ਦੋ ਪਾਰਟ 'ਚ ਡਿਵਾਈਡ ਕਰ ਲਵਾਂਗੇ ਮੈਂ। ਬਾਕੀ ਜਿੱਦਾਂ ਤੁਹਾਨੂੰ ਈਜ਼ੀ ਲੱਗਦਾ ਹੈ, ਤੁਸੀਂ ਉੱਦਾਂ ਬਣਾ ਸਕਦੇ ਹੋ, ਤੇ ਮੈਨੂੰ ਇੱਦਾਂ ਜ਼ਿਆਦਾ ਸੌਖਾ ਲੱਗਦਾ ਹੈ। ਹੁਣ ਆਪਾਂ ਘਿਓ ਲਗਾ ਲਵਾਂਗੇ। ਤੇ ਜਿਹੜਾ ਆਪਾਂ ਪਰਾਂਠਾ ਹੈ ਥੋੜਾ ਜਿਹਾ ਭਾਰੀ ਹੀ ਬਣਾਵਾਂਗੇ। ਆ ਦੇਖੋ, ਇਸ ਤਰੀਕੇ ਦੀਆਂ ਆਪਾਂ ਨੇ ਲੋਈਆਂ ਬਣਾ ਲੈਣੀਆਂ ਨੇ। ਦੇਖੋ, ਇਸੇ ਤਰ੍ਹਾਂ ਹੀ ਆਪਾਂ ਇਹਦੇ ਨਾਲ ਆਪਣਾ ਕੰਮ ਸੌਖਾ ਹੋ ਜਾਂਦਾ ਹੈ। ਤੇ ਰੱਖ ਦੋਗੇ। ਤੇ ਹੁਣ ਆਪਾਂ ਇਹਨੂੰ ਵੇਲਾਂਗੇ। ਤੇ ਕੱਟ ਆਪਾਂ ਲਗਾਈ ਜਾਵਾਂਗੇ ਜਿੰਨੀ ਸਾਨੂੰ ਲੋੜ ਹੈ। ਇਸ ਤਰੀਕੇ ਨਾਲ ਆਪਾਂ ਇਹਨੂੰ ਵੇਲ ਲਵਾਂਗੇ। ਤੇ ਪਰੌਂਠਾ ਆਪਾਂ ਨੇ ਵੇਲ ਲਿਆ। ਇਹਨੂੰ ਆਪਾਂ ਬਿਲਕੁਲ ਹੀ ਪਤਲਾ ਕਰਕੇ ਵੇਲਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ ਪਰਾਂਠੇ ਨੂੰ ਦੂਜੇ ਨੂੰ ਵੀ ਵੇਲ ਲੈਣਾ ਹੈ।
ਤੇ ਇੱਥੇ ਆਪਣਾ ਜਿਹੜਾ ਪਰੌਂਠਾ ਸਿੱਕ ਗਿਆ, ਇਹਨੂੰ ਆਪਾਂ ਪਲਟ ਲਵਾਂਗੇ। ਤੁਸੀਂ ਚਾਹੋ ਤੇ ਆਇਲ ਵੀ ਲਗਾ ਸਕਦੇ ਹੋ, ਜਿਹੜਾ ਵੀ ਤੁਸੀਂ ਯੂਜ਼ ਕਰਦੇ ਹੋ ਪਰੌਂਠਿਆਂ ਲਈ, ਉਹੀ ਤੁਸੀਂ ਇਹਦੇ ਉੱਤੇ ਲਗਾ ਸਕਦੇ ਹੋ। ਮੈਂ ਇਹਦੇ ਉੱਤੇ ਦੇਸੀ ਘਿਓ ਲਗਾ ਰਹੀ ਹਾਂ। ਤੇ ਜਿਹੜੀ ਫਲੇਮ ਹੈ, ਉਹਨੂੰ ਮੈਂ ਥੋੜ੍ਹਾ ਜਿਹਾ ਮੀਡੀਅਮ ਕਰ ਦਿੱਤਾ ਹੈ। ਮੀਡੀਅਮ ਫਲੇਮ ਦੇ ਉੱਤੇ ਆਪਾਂ ਇਹਨੂੰ ਸੇਕ ਲਵਾਂਗੇ। ਦੋਨੋਂ ਸਾਈਡ ਤੋਂ ਆਪਾਂ ਇਸ ਤਰੀਕੇ ਨਾਲ ਘਿਓ ਲਾ ਦੇਣਾ। ਇੱਕ ਪਰੌਂਠਾ ਆਪਣਾ ਬਣ ਕੇ ਤਿਆਰ ਹੈ। ਤੇ ਇਹਨੂੰ ਵੀ ਆਪਾਂ ਪਲਟ ਲਵਾਂਗੇ ਇਸ ਤਰ੍ਹਾਂ। ਇਹ ਇੰਨੇ ਸੌਫਟ ਤੇ ਰੂੰ ਵਰਗੇ ਮੁਲਾਇਮ ਪਰੌਂਠੇ ਆਪਣੇ ਬਣ ਕੇ ਤਿਆਰ ਹੁੰਦੇ ਨੇ ਤੇ ਖਾਣ 'ਚ ਬਹੁਤ ਹੀ ਸਵਾਦ ਲੱਗਦੇ ਨੇ। ਜਦ ਵੀ ਤੁਹਾਡੇ ਘਰੇ ਕੋਈ ਆਵੇ ਤਾਂ ਇਹ ਤੁਸੀਂ ਬਣਾ ਕੇ ਉਹਨਾਂ ਨੂੰ ਖਵਾ ਸਕਦੇ ਹੋ। ਇਹ ਬਹੁਤ ਹੀ ਸਪੈਸ਼ਲ ਜਿਹੀ ਡਿਸ਼ ਇੱਕ ਬਣ ਜਾਂਦੀ ਹੈ ਵੱਖਰੀ ਜਿਹੀ। ਤਾਂ ਦੇਖੋ, ਦੋਨੋਂ ਸਾਈਡ ਤੋਂ ਬਹੁਤ ਹੀ ਵਧੀਆ ਫਰਾਈ ਹੋ ਚੁੱਕਿਆ ਆਪਣਾ ਪਰੌਂਠਾ ਵੀ। ਆਹ ਦੇਖੋ ਜੀ, ਆਹ ਦੇਖੋ ਜੀ, ਕਿੰਨੇ ਵਧੀਆ ਆਪਣੇ ਸੌਫਟ ਸੌਫਟ ਪਰੌਂਠੇ ਬਣ ਕੇ ਤਿਆਰ ਹੋ ਰਹੇ ਨੇ। ਤੇ ਆਪਾਂ ਇੱਕ ਦੋ ਹੋਰ ਬਣਾ ਲੈਂਦੇ ਹਾਂ। ਆਹ ਦੇਖੋ ਜੀ, ਹੁਣ ਆਪਾਂ ਇਹਨੂੰ ਸਰਵ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਆਪਣੇ ਜਿਹੜੇ ਪਰਾਂਠੇ ਨੇ, ਆਪਾਂ ਨੇ ਸਰਵ ਕਰ ਲਏ ਨੇ। ਆਪਾਂ ਰੱਖਾਂਗੇ ਦਹੀਂ। ਦਹੀਂ ਨੂੰ ਥੋੜ੍ਹਾ ਜਿਹਾ ਡੈਕੋਰੇਟ ਕਰ ਲੈਂਦੇ ਹਾਂ ਆਪਾਂ। ਨਾਲ ਮੈਂ ਇਹਦੇ ਵਿੱਚ ਪਾ ਰਹੀ ਹਾਂ ਜੀਰਾ ਤੇ ਕਾਲੀ ਮਿਰਚ। ਆ ਦੇਖੋ ਜੀ, ਆਪਣੀ ਕਿੰਨੀ ਨਰਮ ਤੇ ਸੌਫਟ ਆਪਣੀ ਰੋਟੀ ਬਣ ਕੇ ਤਿਆਰ ਹੋਈ ਹੈ। ਤੇ ਇਹ ਜਿਹੜਾ ਪਰਾਂਠਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ, ਤੁਸੀਂ ਦੇਖ ਹੀ ਸਕਦੇ ਹੋ। ਆ ਦੇਖੋ ਜੀ, ਕਿੰਨੇ ਵਧੀਆ ਆਪਣੇ ਸੌਫਟ ਸੌਫਟ ਪਰਾਂਠੇ ਬਣ ਕੇ ਤਿਆਰ ਨੇ। ਤੁਸੀਂ ਵੀ ਬਣਾਓ, ਖਾਓ ਤੇ ਇੰਜੋਏ ਕਰੋ। ਤੇ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ।